ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ YouTube ਵਾਲੇ ਫਾਰਮਰ ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ, ਪੰਜਾਬ ਦਾ ਮੌਸਮ ਅੱਜ ਰਾਤ ਕਿਵੇਂ ਦਾ ਰਹੇਗਾ, ਲੈ ਕੇ ਹਾਜ਼ਰ ਹੋਏ ਹਾਂ, ਕਿਉਂਕਿ ਹੁਣ ਗਰਮੀ ਸਿਖਰਾਂ ਤੇ ਪਹੁੰਚਣੀ ਸ਼ੁਰੂ ਹੋ ਚੁੱਕੀ ਹੈ, ਜਿਸ ਨੂੰ ਕਿ ਆਪਾਂ ਕਹਿੰਦੇ ਹਾਂ ਕਿ ਪੀਕ ਪੁਆਇੰਟ ਤੇ ਗਰਮੀ ਪਹੁੰਚੀ ਹੈ, ਤਾਂ ਉਹ ਹਾਲਾਤ ਹੁਣ ਦਿਖਣੇ ਸ਼ੁਰੂ ਹੋ ਚੁੱਕੇ ਨੇ। ਦਿਨ ਦੇ ਵੇਲੇ ਪੰਜਾਬ ਦੇ ਵਿੱਚ ਹੁਣ ਤਾਪਮਾਨ ਜਿਹੜਾ ਉਹ ਲਗਭਗ ਚੁਤਾਲੀ ਪੰਤਾਲੀ ਡਿਗਰੀ ਪਾਰ ਕਰ ਚੁੱਕਿਆ ਹੈ। ਹੁਣ ਰਾਤ ਨੂੰ ਵੀ ਇਸ ਦਾ ਅਸਰ ਦੇਖਣ ਨੂੰ ਮਿਲੇਗਾ। ਦਿਨ ਦੇ ਵੇਲੇ ਪੰਜਾਬ ਦੇ ਬਹੁਤੇ ਇਲਾਕੇ ਵਿੱਚ ਤਾਪਮਾਨ ਪੰਤਾਲੀ ਡਿਗਰੀ ਪਲੱਸ ਸੀ। ਤੁਸੀਂ ਵੀ ਕਮੈਂਟ ਕਰਕੇ ਦੱਸ ਸਕਦੇ ਹੋ ਤੁਹਾਡੇ ਇਲਾਕੇ ਵਿੱਚ ਮੌਸਮ ਦੇ ਕੀ ਹਾਲਾਤ ਨੇ, ਤੁਸੀਂ ਪੰਜਾਬ ਦੇ ਕਿਹੜੇ ਏਰੀਆ ਤੋਂ ਬਿਲੋਂਗ ਕਰਦੇ ਹੋ। ਅਗਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਬੈਲ ਆਈਕਨ ਪ੍ਰੈਸ ਕਰ ਦਿਓ ਤਾਂ ਕਿ ਮੌਸਮ ਦੀ ਹਰੇਕ ਜਾਣਕਾਰੀ ਤੁਹਾਨੂੰ ਬਿਨਾਂ ਕਿਸੇ ਰੁਕਾਵਟ ਤੋਂ ਮਿਲਦੀ ਰਹੇ। YouTube ਵਾਲੇ ਫਾਰਮਰ ਦੇ ਉੱਪਰ ਅਸੀਂ ਮੌਸਮ ਦੀ ਜਾਣਕਾਰੀਆਂ ਸਾਰੀਆਂ ਲਿਆਉਂਦੇ ਰਹਿੰਦੇ ਹਾਂ, ਕਿਉਂਕਿ ਕਿਸਾਨਾਂ ਨੂੰ ਕਾਫੀ ਜ਼ਿਆਦਾ ਜ਼ਰੂਰਤ ਹੁੰਦੀ ਹੈ। ਇਸ ਕਰਕੇ ਸਾਰੀ ਜਾਣਕਾਰੀ ਸਾਡੀ ਸਟੀਕ ਅਤੇ ਸਹੀ ਤਰੀਕੇ ਦੱਸਣ ਦੀ ਕੋਸ਼ਿਸ਼ ਕਰਾਂਗੇ। ਅੱਜ ਰਾਤ ਦੀ ਗੱਲ ਕਰੀਏ ਤਾਂ ਮੌਸਮ ਦੀ ਜਾਣਕਾਰੀ ਤੁਸੀਂ ਦੇਖੋਗੇ, ਮੌਸਮ ਪੰਜਾਬ ਦਾ ਸਾਫ਼ ਹੈ, ਕੋਈ ਬੱਦਲਵਾਈ ਸਿਸਟਮ ਨਹੀਂ ਹੈ। ਸਾਰੇ ਬੱਦਲਵਾਈ ਸਿਸਟਮ ਫਿਲਹਾਲ ਪੰਜਾਬ ਤੋਂ ਕਾਫੀ ਜ਼ਿਆਦਾ ਦੂਰ ਨੇ, ਜਿਸ ਦੇ ਕਾਰਨ ਅੱਜ ਰਾਤ ਕਿਸੇ ਤਰੀਕੇ ਦੀ ਵੀ ਬੱਦਲਵਾਈ ਦੀ ਉਮੀਦ ਪੰਜਾਬ ਦੇ ਵਿੱਚ ਨਹੀਂ ਕੀਤੀ ਜਾ ਰਹੀ। ਅੱਜ ਰਾਤ ਪੰਜਾਬ ਦੇ ਵਿੱਚ ਮੈਕਸਿਮਮ ਤਾਪਮਾਨ ਸਤਾਈ ਅਠਾਈ ਡਿਗਰੀ ਤੱਕ ਜਾਣ ਦੀ ਉਮੀਦ ਹੈ, ਜਿਸ ਦੇ ਨਾਲ ਇਹ ਹਾਲਾਤ ਬਣ ਸਕਦੇ ਨੇ ਕਿ ਗਰਮੀ ਦਾ ਮਾਹੌਲ, ਮੁੜ ਕੇ ਵਾਲੀ ਗਰਮੀ ਜਾਂ ਪਸੀਨਾ ਅੱਜ ਰਾਤ ਸਾਨੂੰ ਪੰਜਾਬ ਦੇ ਬਹੁਤੇ ਇਲਾਕਿਆਂ ਵਿੱਚ ਦੇਖਣ ਨੂੰ ਮਿਲੇਗਾ। ਦਿਨ ਦੇ ਵੇਲੇ ਹੁਣ ਜਿਹੜੀ ਹਵਾਵਾਂ ਨੇ ਉਹ ਖੁਸ਼ਕ ਅਤੇ ਗਰਮ ਹੋ ਚੁੱਕੀਆਂ ਨੇ, ਯਾਨੀ ਕਿ ਲੂ ਦੇ ਅਲਰਟ ਪੰਜਾਬ ਦੇ ਵਿੱਚ ਜਾਰੀ ਹੋ ਚੁੱਕੇ ਨੇ। ਆਉਂਦੇ ਦੋ ਤਿੰਨ ਦਿਨ ਲਗਾਤਾਰ ਲੂ ਵਗਣ ਦੇ ਅਲਰਟ ਜਾਰੀ ਨੇ, ਜਿਸ ਦੇ ਕਾਰਨ ਦਿਨ ਵੇਲੇ ਤੁਸੀਂ ਘੱਟ ਬਾਹਰ ਨਿਕਲੋ, ਸਵੇਰ ਤੇ ਸ਼ਾਮ ਨੂੰ ਹੀ ਕੰਮ ਕਰੋ ਜੋ ਕਰਨਾ ਬਾਹਰ ਦਾ। ਰਾਤ ਦੀ ਗੱਲ ਕੀਤੀ ਜਾਵੇ ਤਾਂ ਰਾਤ ਨੂੰ ਹੁਣ ਐਵਰੇਜ ਤਾਪਮਾਨ ਸਤਾਈ ਅਠਾਈ ਡਿਗਰੀ ਤੱਕ ਪਹੁੰਚ ਰਿਹਾ, ਜੋ ਕਿ ਇੱਕ ਬਹੁਤ ਖਤਰੇ ਦਾ ਸੰਕੇਤ ਹੈ ਕਿ ਗਰਮੀ ਕਿੰਨੀ ਜ਼ਿਆਦਾ ਪੰਜਾਬ ਦੇ ਵਿੱਚ ਵੱਧ ਚੁੱਕੀ ਹੈ। ਅਤੇ ਬਾਕੀ ਇਹ ਸੀਗੀ ਅੱਜ ਰਾਤ ਦੀ ਅਪਡੇਟ। ਕੋਈ ਵੱਡੀ ਹਲਚਲ ਨਹੀਂ ਹੈ, ਕੋਈ ਵੱਡੇ ਮੀਂਹ ਜਾਂ ਕਿਸੇ ਤਰੀਕੇ ਦੀ ਉਮੀਦ ਨਹੀਂ ਹੈ। ਬਾਕੀ ਜੋ ਵੀ ਸਵੇਰ ਦੀ ਜਾਣਕਾਰੀ ਹੋਵੇਗੀ, ਉਹ ਅਲੱਗ ਵੀਡੀਓ ਤੁਹਾਡੇ ਤੱਕ ਪਹੁੰਚਦੀ ਕਰਾਂਗੇ। ਉਦੋਂ ਤੱਕ ਬਣੇ ਰਹੋ ਚੈਨਲ ਦੇ ਉੱਪਰ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।